ਤਾਂ ਜਿੱਦਾਂ ਤੁਸੀਂ ਦੱਸਿਆ ਵੀ ਤੁਸੀਂ ਬਿਆਸੀ 'ਚ ਉੱਥੇ ਆ ਗਏ ਜੁਲਾਈ ਦੇ ਵਿੱਚ, ਤੇ ਜੇ ਆਪਾਂ ਪੋਲੀਟੀਕਲ ਐਂਗਲ ਤੋਂ ਦੇਖੀਏ Punjab ਦੇ, ਤਾਂ ਅਗਸਤ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਧਰਮ ਯੁੱਧ ਮੋਰਚਾ ਸ਼ੁਰੂ ਹੋਇਆ ਤੇ ਰੈਸਟ is history. ਤੇ ਉਹ ਜਿਹੜਾ ਸਾਰਾ ਪੀਰੀਅਡ ਹੈ, ਮਤਲਬ ਕਿ ਪਚਾਨਵੇਂ ਤੱਕ ਦਾ ਜਿਹੜਾ ਤੁਸੀਂ ਦੱਸ ਰਹੇ ਹੋ, ਉਹ Punjab ਦੇ ਵਿੱਚ ਕੋਟ ਐਂਡ ਅਨਕੋਟ ਜਿਹੜਾ ਡਿਸਟਰਬਡ ਪੀਰੀਅਡ ਹੈ, ਕੋਈ ਉਹਨੂੰ ਸੰਘਰਸ਼ ਦਾ ਪੀਰੀਅਡ ਕਹਿੰਦਾ, ਕੋਈ ਕਾਲਾ ਦੌਰ ਕਹਿੰਦਾ, ਬਟ ਤੁਸੀਂ ਇੱਕ ਬਿਲਕੁਲ you were at the epicenter when like where all was happening. ਤਾਂ ਤੁਹਾਡਾ ਇੱਕ ਉੱਥੇ ਰਹਿਣ ਦੇ ਕਰਕੇ ਜਾਂ ਜੋ ਉੱਥੇ ਜੋ ਤੁਹਾਡਾ ਆਬਜ਼ਰਵੇਸ਼ਨ ਬਣਿਆ, ਜੋ ਤੁਹਾਡੇ ਤਜਰਬੇ ਰਹੇ ਨੇ ਉਸ ਸਾਰੇ ਦੌਰ ਦੇ, ਉਹਦੇ ਬਾਰੇ ਦੱਸੋ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਇਹ ਜੋ ਵਾਪਰਿਆ ਆਪਾਂ ਸਾਰੇ ਜਾਣਦੇ ਹਾਂ ਵੀ ਇਹ ਬਹੁਤ ਹੀ ਵੱਡੀ ਟ੍ਰੈਜਡੀ ਸੀਗੀ ਹਰ ਪੱਖ ਤੋਂ।
ਹੂੰ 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 ਜੀ।
ਅਤੇ ਦੌਰ ਵੀ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਟੈਰਰ ਜਿਹਨੂੰ ਆਪਾਂ ਕਹਿੰਦੇ ਹਾਂ, ਦਹਿਸ਼ਤਗਰਦੀ ਕਹਿੰਦੇ ਹਾਂ, ਉਹ ਵੀ ਦੋਨਾਂ ਪੱਖਾਂ ਤੋਂ ਸੀ, ਉਹ ਕਿਸੇ ਇੱਕ ਪੱਖ ਤੋਂ ਨਹੀਂ।
ਜੀ।
ਅਤੇ ਉਹ ਚਾਹੇ ਜਿਹਨਾਂ ਨੂੰ ਚਾਹੇ ਖਾੜਕੂਆਂ ਦੇ ਪੱਖ ਤੋਂ ਕਹੋ, ਚਾਹੇ ਸਰਕਾਰ ਦੇ ਪੱਖ ਤੋਂ ਕਹੋ, ਉਹ ਸੀ।
ਹੂੰ
ਅਤੇ ਉਹਦੇ 'ਚ ਪਿਸਿਆ ਜਿਹੜਾ ਹੈਗਾ ਉਹ ਆਮ ਬੰਦਾ, ਚਾਹੇ ਉਹ ਹਿੰਦੂ ਸੀ ਚਾਹੇ ਸਿੱਖ ਸੀ, ਆਮ ਬੰਦਾ ਉਹਦੇ 'ਚ ਪਿਸਿਆ ਅਤੇ ਬੜੇ ਘਰਾਂ ਦੀ ਬਰਬਾਦੀ ਹੋਈ ਕਰੀ ਹੈ।
ਹੂੰ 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 ਹੂੰ
ਅਤੇ ਪਰ ਮੈਂ ਇਹ ਸਮਝਦਾ ਵੀ ਜੇ ਕਿਉਂਕਿ ਸਰਕਾਰ ਆ ਜਿਹੜੀ, ਇਹਦੇ ਹੱਥ ਬਹੁਤ ਵੱਡੇ ਹੁੰਦੇ ਨੇ, ਸਟੇਟ ਆ ਜਿਹੜੀ ਨਾ, ਅੱਗੇ ਮੁਗਲਾਂ ਦੇ ਵੇਲੇ, ਉਸ ਤੋਂ ਪਹਿਲਾਂ ਜਾਂ ਈਵਨ ਅੰਗਰੇਜ਼ਾਂ ਵੇਲੇ ਤੱਕ
ਬਿਲਕੁਲ ਠੀਕ। ਹੂੰ
ਇਹਦੀ ਤਾਕਤ ਬੜੀ ਛੋਟੀ ਹੁੰਦੀ ਸੀ
ਹੂੰ
ਅਤੇ ਇਹ ਇੰਨਾ ਤੁਹਾਡੀ ਲਾਈਫ ਨੂੰ ਇਨਫਲੂਐਂਸ ਨਹੀਂ ਸੀ ਕਰ ਸਕਦੇ ਜਿੰਨੀ ਸਟੇਟ ਹੁਣ ਪਾਵਰਫੁਲ ਹੋ ਗਈ ਹੈ।
ਬਿਲਕੁਲ ਠੀਕ। ਹੂੰ
ਸੋ ਇਸ ਕਰਕੇ ਉਹਦਾ ਇੰਪੈਕਟ ਵੀ ਜ਼ਿਆਦਾ।
ਹੂੰ
ਮੈਂ ਮੇਰਾ ਇਹ ਮੰਨਣਾ ਵੀ ਇਹ ਇੱਥੇ ਤੱਕ ਜਿਹੜਾ ਚੁਰਾਸੀ ਹੋਇਆ, ਜੇ ਜ਼ਿਆਦਾ ਮਤਲਬ ਮੇਰੀ ਮੇਰੀ ਆਪਣੀ ਸਮਝ ਦੇ ਵਿੱਚ ਇਹ ਆ ਵੀ ਜਿਹੜਾ ਵੱਡਾ ਹੁੰਦਾ ਨਾ, ਜਿਹੜਾ ਤਕੜਾ ਹੁੰਦਾ, ਜਿਹੜਾ ਚੌਧਰੀ ਹੁੰਦਾ ਜਾਂ ਜਿਹੜਾ ਅਸੀਂ ਥਾਪਿਆ ਹੁੰਦਾ, ਉਹਦੀ ਜ਼ਿੰਮੇਵਾਰੀ ਵੱਡੀ ਹੁੰਦੀ ਆ।
ਹੂੰ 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 ਬਿਲਕੁਲ ਠੀਕ।
ਛੋਟੀ ਧਿਰ ਦੀ ਜ਼ਿੰਮੇਵਾਰੀ ਉਹਦੀ ਵੀ ਹੁੰਦੀ ਹੈ, ਪਰ ਉਹਦੀ ਛੋਟੀ ਹੁੰਦੀ ਹੈ।
ਹੂੰ ਹੂੰ
ਪਰ ਜੇ ਵੱਡੀ ਧਿਰ ਆਪਣਾ ਫਰਜ਼ ਪੂਰਾ ਨਹੀਂ ਕਰਦੀ ਤੇ ਜ਼ਿਆਦਾ ਸੂਈ ਫਿਰ ਉੱਧਰ ਨੂੰ ਜਾਂਦੀ ਹੈ।
ਹੂੰ ਜੀ।
ਸੋ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਮਸਲੇ ਸੀਗੇ ਜਿਨ੍ਹਾਂ ਕਰਕੇ ਇਹ ਚੀਜ਼ ਹੋਈ, ਜਿੱਦਾਂ ਪ ਸਭ ਤੋਂ ਪਹਿਲਾਂ ਨਹਿਰ ਰੋਕੋ ਦਾ ਹੁੰਦਾ ਅਤੇ ਪਾਣੀ ਦਾ ਮਸਲਾ ਆਪਾਂ ਜਾਣਦੇ ਹਾਂ।
ਹੂੰ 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 ਹੂੰ
ਅੱਜ ਵੀ ਮੈਂ ਮਹਿਸੂਸ ਕਰਦਾ ਵੀ ਜਿਹੜਾ ਪਾਣੀ ਦਾ ਮਸਲਾ ਸੀਗਾ ਇਹ ਅੱਜ ਵੀ ਹੱਲ ਹੋ ਸਕਦਾ ਹੈ।
ਹੂੰ
ਇਹ ਦਸਾਂ ਮਿੰਟਾਂ ਦੀ ਗੱਲ ਆ, ਇਹ ਕੋਈ ਜ਼ਿਆਦਾ ਸਰਕਾਰ ਨੂੰ ਵੀ ਪਤਾ ਕੀ ਹੈ, ਕਿੰਨਾ ਕੁ ਪਾਣੀ ਅਵੇਲੇਬਲ ਆ ਅਤੇ ਕੀ ਹੈ ਕੀ ਨਹੀਂ।
ਹੂੰ ਹੂੰ ਜੀ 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 ਜੀ
ਸੋ ਉੱਥੋਂ ਗੱਲ ਵੱਧਦੀ ਆ, ਫਿਰ ਹੋਰ ਵੱਧਦੀ ਹੈ, ਕਿੰਨੇ ਮੌਕੇ ਆਉਂਦੇ ਨੇ।
ਹੂੰ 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 ਹੂੰ
ਹਾਂਜੀ, ਉਹਦੇ ਵਿੱਚ ਤੁਸੀਂ ਮੇਰੀ ਤਾਂ ਗੱਲ ਛੱਡੋ, ਗਵਰਨਰ Punjab ਉਸ ਵੇਲੇ ਦਾ ਸੀ, ਹਾਂਜੀ, ਉਹਨਾਂ ਨੇ ਆਪਣੀ ਕਿਤਾਬ ਲਿਖੀ ਹੈ, ਉਹਦੇ ਵਿੱਚ ਹੈ।
ਹੂੰ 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 ਉਹ ਹੀ ਲਿਖ ਚੁੱਕੇ। ਹੂੰ, ਬਿਲਕੁਲ ਠੀਕ ਹੈ, ਬੀ ਡੀ ਪਾਂਡੇ। ਹੂੰ
ਉਸ ਤੋਂ ਇਲਾਵਾ ਫਿਰ ਜੀ ਵੀ ਐਸ ਸਿੱਧੂ ਜਿਹੜੇ ਰਾਅ ਦੇ ਚੀਫ ਰਹੇ ਨੇ, ਉਹਨਾਂ ਦੀ ਵੀ ਕਿਤਾਬ ਉਹਨਾਂ ਨੇ ਲਿਖੀ ਆ।
ਹੂੰ ਰਹੇ ਨੇ, ਉਹਨਾਂ ਨੇ ਵੀ ਲਿਖਿਆ। ਹੂੰ ਹੂੰ
ਹੁਣ ਜੇ ਵੱਡੇ ਵੱਡੇ ਬੰਦੇ ਸਾਰੇ ਦੱਸਦੇ ਨੇ ਵੀ ਕਿਉਂ ਹੋਇਆ, ਹਾਂਜੀ।
ਜੀ।
ਅਤੇ ਬਾਕੀ ਮੈਂ ਤਾਂ ਇਹ ਕਹਿਣਾ ਵੀ ਇਹ ਇੱਕ ਪੰਜਾਬੀ ਦੇ ਤੌਰ 'ਤੇ, ਇੱਕ ਹਿਊਮਨ ਬੀਇੰਗ ਦੇ ਤੌਰ 'ਤੇ, ਅਤੇ ਉਹ ਜੋ ਹੋਇਆ ਅਤੇ ਉਹਦੇ ਨਤੀਜੇ ਨੇ ਜਿਹੜੇ ਉਹ ਅਜੇ ਵੀ ਅਸੀਂ ਭੁਗਤ ਰਹੇ ਹਾਂ।
ਹੂੰ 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 ਹੂੰ
ਇਹ ਨਹੀਂ ਸੀ ਹੋਣਾ ਚਾਹੀਦਾ। ਅਤੇ ਜਿਹੜੇ ਲੋਕੀ ਵੀ ਇਹਦੇ ਜ਼ਿੰਮੇਵਾਰ ਸੀਗੇ, ਕੋਈ ਇੱਕ ਨਹੀਂ ਸੀ, ਕਈ ਐਕਟਰ ਸੀਗੇ, ਪਰ ਵੱਡਾ ਐਕਟਰ ਆ ਜਿਹੜਾ ਨਾ, ਉਹਦੀ ਜ਼ਿੰਮੇਵਾਰੀ ਮੈਂ ਸਮਝਦਾ ਵੀ ਉਹ ਜ਼ਿਆਦਾ ਹੁੰਦੀ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ
ਉਹ ਉਹ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਹੀਂ ਨਿਭਾਈ ਗਈ।
ਤੇ ਤੁਸੀਂ ਮਤਲਬ ਕਿ ਥੋੜ੍ਹਾ ਬਹੁਤਾ ਲੈਫਟ ਨੂੰ ਵੀ ਜਾਣਦੇ ਹੋ, ਸਿ ਸਿੱਖ ਪੋਲੀਟਿਕਸ, ਅਕਾਲੀ ਪੋਲੀਟਿਕਸ ਨੂੰ ਵੀ ਜਾਣਦੇ ਹੋ। ਉੱਥੇ ਵੀ ਆਪਾਂ ਦੇਖਿਆ ਕਿ ਜਦੋਂ ਤੋਂ ਇਹ ਗੱਲਾਂ ਚੱਲਦੀਆਂ ਨੇ ਉਸ ਖਿੱਤੇ ਦੇ ਵਿੱਚ ਖਾਸ ਤੌਰ 'ਤੇ ਵੀ ਮੰਨ ਲਓ ਨਾ ਉਹ ਇੱਕ ਲੈਫਟ ਵਰਸਸ ਸਿੱਖ ਕਲੈਸ਼ ਜਿਹਾ ਬਣ ਜਾਂਦਾ, ਬਟ ਉਦੋਂ ਚੀਜ਼ਾਂ ਜਿਹੜੀਆਂ ਅਨਫੋਲਡ ਹੋਈਆਂ ਨੇ, ਮਤਲਬ ਕਿ ਉਹਦੇ ਹਵਾਲੇ ਨਾਲ ਤੁਹਾਡੇ ਤਜਰਬੇ 'ਚ ਇਹ ਕੀ ਆਇਆ?
ਦੇਖੋ ਜੀ, ਜਿੱਥੋਂ ਤੱਕ ਮਾਰਕਸਿਜ਼ਮ ਦੀ ਗੱਲ ਆ ਜਾਂ ਸਿੱਖਇਜ਼ਮ ਦੀ ਗੱਲ ਆ, ਜਿਸ ਤਰ੍ਹਾਂ Sikhism as enshrined in Guru Granth Sahib ਦੀ ਗੱਲ ਆ, ਜਾਂ ਮਾਰਕਸਿਜ਼ਮ ਦੀ ਗੱਲ ਕਰੀ ਜਾਂ ਡਾਸ ਕੈਪੀਟਲ ਦੇ ਵਿੱਚ ਆ, ਸਿਧਾਂਤ ਦੀ ਜਾਂ ਪ੍ਰਿੰਸੀਪਲ ਦੀ 'ਚ ਕੋਈ ਫਰਕ ਨਹੀਂ।
ਹੂੰ ਹੂੰ ਜੀ। ਹੂੰ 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 ਜੀ ਜੀ ਜੀ।
ਦੋਨੇ ਗਰੀਬ ਲੋਕਾਈ ਦੀ ਭਲਾਈ ਦੀ ਗੱਲ ਕਰਦੇ ਨੇ। ਅਤੇ ਸਿਧਾਂਤ ਇਸੇ ਕਰਕੇ ਜਿਹੜੇ Punjab ਦੇ ਵਿੱਚ ਫੋਰਟੀ ਸੈਵਨ ਤੋਂ ਬਾਅਦ ਵੀ ਜਿਹੜੇ ਮੋਰਚੇ ਵੀ ਲੱਗੇ ਨੇ, ਸਟਰਗਲ ਲੱਗੀ ਆ, ਜਿਹੜਾ ਲੈਫਟ ਆ ਅਤੇ ਅਕਾਲੀ ਦਲ ਆ, ਇਹ ਇਕੱਠਾ ਹੀ ਰਿਹਾ ਮੋਸਟ ਆਫ ਦਾ ਟਾਈਮ.
ਹੂੰ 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 ਹੂੰ
ਔਰ ਲੇਟੈਸਟ ਆ ਜਿਹੜਾ ਉਹ ਨਹਿਰ ਰੋਕੋ ਮੋਰਚਾ ਜਿਹੜਾ ਉੱਨੀ ਸੌ ਬਿਆਸੀ 'ਚ ਲੱਗਦਾ, ਉਹਦੇ 'ਚ ਵੀ ਇਕੱਠੇ ਨੇ,
ਹੂੰ ਤਾਂ ਇਹ ਜਦੋਂ ਪੰਜਾਬੀ ਸੂਬਾ ਮੂਵਮੈਂਟ ਸੀ ਉਦੋਂ ਵੀ ਖੱਬੇ ਪੱਖੀ ਤੇ ਅਕਾਲੀ ਇਕੱਠੇ ਸੀ।
ਇਕੱਠੇ ਸੀਗੇ, ਬੜੇ ਇਸ਼ੂਜ਼ ਦੇ ਉੱਤੇ ਇਕੱਠੇ ਰਹੇ ਨੇ।
ਹੂੰ ਹੂੰ
ਫਿਰ ਜਿਹੜੀ ਪਹਿਲੀ ਸਰਕਾਰ ਬਣਦੀ ਆ, ਪਹਿਲੀ ਫਰੰਟ ਸਰਕਾਰ, ਯੂਨਾਈਟਿਡ ਫਰੰਟ ਸਰਕਾਰ, ਨਾਨ ਕਾਂਗਰਸ ਗੌਰਮੈਂਟ ਉੱਨੀ ਸੌ ਸੜਸਠ ਦੇ ਵਿੱਚ ਸੋਲਾਂ, ਫਿਰ ਵੀ ਇਕੱਠੇ ਨੇ।
ਹੂੰ ਹੂੰ ਹਾਂਜੀ ਹਾਂਜੀ। ਹੂੰ
ਠੀਕ ਹੈ, ਕੋਈ ਇਹਨਾਂ ਦੇ ਵਿੱਚ ਦੁਫੇੜ ਤਾਂ ਹੈ ਹੀ ਨਹੀਂ ਸੀ।
ਹੂੰ
ਅਤੇ ਪਰ ਇਹ ਜਿਹੜਾ ਫਰਕ ਪੈਂਦਾ ਨਾ, ਇਹ ਫਰਕ ਜਾ ਕੇ ਕਿਤੇ ਉੱਨੀ ਸੌ ਤਰਾਸੀ ਕੁ ਦੇ ਵਿੱਚ ਜਾ ਕੇ ਪੈਂਦਾ ਦੋਨਾਂ 'ਚ।
ਹੂੰ
ਔਰ ਉਹ ਦੇ ਉਹ ਕਿਉਂ ਪੈਂਦਾ ਇਹ ਹੋਰ ਸਵਾਲ ਨੇ, ਪਰ ਇਹ ਫਰਕ ਪੈਂਦਾ।
ਹੂੰ ਹੂੰ ਹੂੰ
ਉਹ ਫਰਕ ਦੇ ਵਿੱਚ ਮੈਨੂੰ ਇੰਨਾ ਕੁ ਹੈ ਜਿੰਨਾ ਕੁ ਸੁਣਿਆ ਜਾਂ ਜਿੰਨੀ ਕੁ ਇਨਫੋਰਮੇਸ਼ਨ ਮੈਂ ਕਹਿ ਸਕਦਾ ਕਿ ਵਿਦਇਨ ਸੀ ਪੀ ਐਮ
ਹੂੰ ਹੂੰ
ਆਪਣੇ ਜਗਜੀਤ ਸਿੰਘ ਲਾਇਲਪੁਰੀ ਸੀਗੇ, ਉਹ ਨਹਿਰ ਰੋਕੋ ਜਦੋਂ ਮੋਰਚਾ ਸੀਗਾ ਨਾ ਜਾਂ ਉਸ ਤੋਂ ਬਾਅਦ ਉਹ ਨਾਲ ਜੁੜੇ ਹੋਏ ਸੀਗੇ ਅਤੇ ਇਕੱਠਾ ਰਹਿਣਾ ਚਾਹੁੰਦੇ ਸੀਗੇ।
ਹਾਂਜੀ ਹਾਂਜੀ। ਹੂੰ ਜੀ।
ਪਰ ਦਿੱਲੀ ਤੋਂ ਹਰਕਿਸ਼ਨ ਸਿੰਘ ਸੁਰਜੀਤ
ਹੂੰ ਹੂੰ
ਦਾ ਜਿਹੜਾ ਪ੍ਰੈਸ਼ਰ ਸੀਗਾ ਉਹ ਉਸ ਨੂੰ ਡਿਸਕੰਟੀਨਿਊ ਕਰਨ ਦਾ ਸੀਗਾ, ਜਿਹੜਾ ਇਵੈਂਚੁਅਲੀ ਹੋਇਆ, ਪਾਰਟ ਵੇ ਹੋ ਜੇ ਹੋਇਆ।
ਹੂੰ ਹੂੰ ਵੀ ਪਾਰਟ ਵੇ ਹੋ ਜਾਓ ਇਹਨਾਂ ਤੋਂ। ਹੂੰ ਹੂੰ
ਉਸ ਤੋਂ ਬਾਅਦ ਕੀ ਹੁੰਦਾ ਵੀ ਕੁਛ ਫਿਰ ਲੈਫਟਿਸਟ ਜਿਹੜੇ ਐਕਟਿਵਿਸਟ ਸੀਗੇ ਉਹ ਵੀ ਮਾਰੇ ਜਾਂਦੇ ਨੇ।
ਹੂੰ ਹੂੰ
ਹੁਣ ਉਹਨਾਂ ਨੂੰ ਕੌਣ ਮਾਰ ਗਿਆ
ਹੂੰ ਹੂੰ ਹੂੰ
ਆਪਾਂ ਕੁਛ ਨਹੀਂ ਕਹਿ ਸਕਦੇ ਉਹਦੇ ਬਾਰੇ, ਪਰ ਉਹਦਾ ਮੈਨੂੰ ਮੈਂ ਇੱਕ ਚੀਜ਼ ਇਹ ਦੇਖਦਾ ਵੀ ਜਦੋਂ ਆਪਾਂ ਐਨਾਲਾਈਜ਼ ਕਰਦੇ ਹਾਂ, ਆਪਾਂ ਇਹ ਦੇਖਦੇ ਹਾਂ ਵੀ ਉਹਨਾਂ ਦਾ ਬੈਨੀਫਿਸ਼ਰੀ ਕੌਣ ਆ।
ਹੂੰ
ਉਸ ਜੋ ਚੀਜ਼ਾਂ ਹੋਈਆਂ ਉਹਦੀ ਜਿਹੜੀ ਆਊਟਕਮ ਹੋਈ ਉਹਦੀ ਬੈਨੀਫਿਸ਼ਰੀ ਕੌਣ ਹੋਇਆ, ਜਾਂ ਲੈਫਟ ਦਾ ਅਤੇ ਅਕਾਲੀਆਂ ਦਾ ਜੇ ਸਮਝੌਤਾ ਟੁੱਟ ਗਿਆ, ਵੱਖਰੇ ਵੱਖਰੇ ਰਾਹ ਹੋ ਗਏ, ਉਹਦਾ ਬੈਨੀਫਿਸ਼ਰੀ ਕੌਣ ਹੋਇਆ, ਇਹ ਵਿਚਾਰ ਕਰਨ ਦੀ ਲੋੜ ਆ।
ਹੂੰ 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 ਤੇ ਤੁਹਾਨੂੰ ਲੱਗਦਾ ਵੀ ਮਤਲਬ ਕਿ ਤੁਸੀਂ ਐਗਜ਼ਾਮਪਲਸ ਦੇ ਨਾਲ ਮੈਨੂੰ, ਤੁਸੀਂ ਪਹਿਲਾਂ ਵੀ ਆਪਣੀ ਗੱਲ ਹੋ ਰਹੀ ਸੀ ਆਫ the record ਕਿ ਵੀ ਹਰਕਿਸ਼ਨ ਸਿੰਘ ਸੁਰਜੀਤ ਉਹਨਾਂ ਬਾਰੇ ਤੁਸੀਂ ਦੋ ਐਗਜ਼ਾਮਪਲਸ ਦਿੱਤੀਆਂ ਸੀ ਜੋ ਤੁਹਾਡੇ ਤਜਰਬੇ 'ਚ ਆਈਆਂ ਗੱਲਾਂ, ਕਿ ਵੀ ਉਹ ਕੀ ਐਗਜ਼ਾਮਪਲ ਸੀਗੀਆਂ ਜਿੱਥੇ ਜਿੱਥੇ ਤੁਸੀਂ ਉਹਨਾਂ ਨੂੰ ਦੇਖਿਆ ਜਾਂ ਜੋ ਵੀ ਤੁਸੀਂ ਉਹ ਦੱਸੋ ਮਾੜਾ ਜਿਹਾ।
ਉਹ ਇਹ ਸੀ ਜੀ, ਦੋ ਐਗਜ਼ਾਮਪਲਾਂ ਇਹ ਹੋਈਆਂ ਕਿ ਇੱਕ ਤਾਂ ਢੁੱਡੀ ਕੇ
ਹੂੰ
ਲਾਲਾ ਆਪਣੇ ਲਾਜਪਤ ਰਾਏ ਦਾ ਪਿੰਡ ਅਤੇ ਉਹਦੀ ਉਹਦਾ ਜਨਮ ਦਿਨ ਸੀ ਸ਼ਾਇਦ, ਅਤੇ ਇੱਕ ਵੱਡਾ ਇਕੱਠ ਹੋਇਆ ਸੀਗਾ ਢੁੱਡੀ ਕੇ।
ਲਾਜਪਤ ਰਾਏ ਦਾ ਪਿੰਡ ਹੈ। ਹੂੰ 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 ਇਹ ਕਦੋਂ ਦੀ ਗੱਲ ਹੈ ਜੀ?
ਇਹ ਗੱਲ ਉੱਨੀ ਸੌ ਮੇਰਾ ਖਿਆਲ ਆ ਚੁਰਾਸੀ ਦੇ ਇਰਦ ਗਿਰਦ ਦੀ ਹੈ, ਸ਼ਾਇਦ ਉਦੋਂ ਪਹਿਲਾਂ ਦੀ ਹੈ ਜਾਂ ਸਾਲ ਛੇ ਮਹੀਨੇ ਅੱਗੇ ਦੀ ਹੈ ਜਾਂ ਬਾਅਦ ਦੀ ਹੈ।
ਬਾਅਦ ਦੀ। ਹੂੰ ਹੂੰ
ਉਹਦੇ ਵਿੱਚ ਬਹੁਤ ਲੋਕੀ ਸੀ ਜਿਹੜੇ ਪੰਜਾਬੀ 'ਚ ਬੋਲੇ,
ਹੂੰ ਹੂੰ
ਜਿਹੜੇ Punjab ਦੇ ਸੀ।
ਹੂੰ ਹੂੰ
ਹਰਕਿਸ਼ਨ ਸਿੰਘ ਸੁਰਜੀਤ ਦੀ ਜਿਹੜੀ ਸਪੀਚ ਸੀ ਉਹ ਹਿੰਦੀ ਵਿੱਚ ਸੀਗੀ ਢੁੱਡੀ ਦੇ ਵਿੱਚ,
ਅੱਛਾ, ਢੁੱਡੀਕੇ ਦੇ ਵਿੱਚ। ਹੂੰ
ਔਰ ਇਸ ਗੱਲ ਦੀ ਚਰਚਾ ਵੀ ਥੋੜ੍ਹੀ ਬਹੁਤੀ ਹੋਈ ਸੀਗੀ।
ਹੂੰ
ਅਤੇ ਦੂਸਰਾ ਇਹ ਆ ਵੀ ਏਟੀ ਫੋਰ ਤੋਂ ਬਾਅਦ ਜਿਹੜਾ ਹਿੰਦ ਸਮਾਚਾਰ ਗਰੁੱਪ ਆ, Punjab ਕੇਸਰੀ ਗਰੁੱਪ ਆ, ਇਹ ਜਿੱਦਾਂ ਉਹ ਹੁੰਦਾ ਨਾ ਸ਼ਹੀਦ ਪਰਿਵਾਰਾਂ ਨੂੰ ਥੋੜ੍ਹੀ ਜਿਹੀ ਫਾਈਨੈਂਸ਼ੀਅਲ ਅਸਿਸਟੈਂਸ ਇਹ ਦਿੰਦੇ ਸੀਗੇ ਜੋ ਸੀਗੇ, ਅਤੇ ਉਹ ਇਹਨਾਂ ਨੇ ਫੰਕਸ਼ਨ ਜਲੰਧਰ ਕੀਤਾ ਸੀ ਜਿਹਦੇ ਵਿੱਚ ਹਰਕਿਸ਼ਨ ਸਿੰਘ ਸੁਰਜੀਤ ਵੀ ਆਇਆ ਸੀ ਅਤੇ ਉਹਦੇ 'ਚ ਜੋਤੀ ਬਾਸੂ ਵੀ ਆਇਆ ਸੀ, ਜਿਹੜਾ ਵੈਸਟ ਬੰਗਾਲ ਦਾ ਚੀਫ ਮਿਨਿਸਟਰ ਸੀ।
ਹੂੰ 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 ਆ ਟੈਰਰਿਸਟ ਵਿਕਟਮ ਫੈਮਿਲੀ ਦਾ। ਹੂੰ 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 ਚੀਫ ਮਿਨਿਸਟਰ ਸੀ। ਹਾਂ।
ਹਰਕਿਸ਼ਨ ਸਿੰਘ ਸੁਰਜੀਤ ਨੇ ਜੋ ਬੋਲਿਆ, ਉਹਦੇ ਵਿੱਚ ਇਹ ਸੀ ਕਿ ਜਿਹੜੀ Punjab ਦੀ ਪ੍ਰੋਬਲਮ ਹੈ, ਇਹ ਲਾਅ ਐਂਡ ਆਰਡਰ the problem ਹੈ।
ਹੂੰ
ਜਦੋਂ ਕਿ ਜੋਤੀ ਬਾਸੂ ਨੇ ਜੋ ਬੋਲਿਆ, ਉਹਦੀ ਲਾਈਨ ਸੀ ਕਿ ਇਹ ਇੱਕ ਪੋਲੀਟੀਕਲ ਪ੍ਰੋਬਲਮ ਹੈ।
ਹੂੰ
ਸੋ ਇਹ ਡਿਫਰੈਂਸ ਸੀ ਉਹਨਾਂ ਦਾ, ਬੇਸਿਕ ਡਿਫਰੈਂਸ ਦੋਨਾਂ 'ਚ ਜਿਹੜਾ ਮੈਂ ਆਬਜ਼ਰਵ ਕੀਤਾ।
ਦੇਖਣ ਦਾ, ਹੂੰ।